ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਰੂੜਿਆਂਵਾਲੀ, ਸਰਪੰਚ ਇੰਦਰਜੀਤ ਕੌਰ ਪਤਨੀ ਜੱਸਲ ਸਿੰਘ, ਸਰਪੰਚ ਲੋਕ ਭਲਾਈ ਸੇਵਾ ਕਲੱਬ ਰੂੜਿਆਂਵਾਲੀ ਅਤੇ ਸਮੂਹ ਪਿੰਡ ਨਿਵਾਸੀਆਂ ਅਤੇ ਮਾਨਵਤਾ ਫਾਊਂਡੇਸ਼ਨ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸੁੱਕੇ ਰਾਸ਼ਨ ਦੀ ਇੱਕ ਟਰਾਲੀ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਲਈ ਭੇਜੀ ਗਈ। ਸਰਪੰਚ ਇੰਦਰਜੀਤ ਕੌਰ ਦੇ ਪਤੀ ਜੱਸਲ ਸਿੰਘ ਨੇ ਹੋਰ ਸਮਾਜ ਸੇਵੀ ਜਥੇਬੰਦੀਆਂ ਅਤੇ ਲੋਕਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣ ਦੀ ਅਪੀਲ ਕੀਤੀ।
ਲੋਕ ਹੜ੍ਹ ਆਉਣ ਦੇ ਕਰਕੇ ਕਾਫੀ ਫਾਜ਼ਿਲਕਾ ਏਰੀਏ ਦੇ ਵਿੱਚ ਲੋਕਾਂ ਦੇ ਘਰ ਢਹਿ ਗਏ ਆ, ਲੋਕਾਂ ਦੀਆਂ ਜ਼ਮੀਨਾਂ, ਘਰ, ਮਤਲਬ ਕਿ ਕੁਛ ਵੀ ਨਹੀਂ ਉਹਨਾਂ ਦੇ ਰਹਿ ਗਿਆ। ਇਹਦਾ ਕਰਕੇ ਅੱਜ ਅਸੀਂ ਸਾਰੇ ਪਿੰਡ ਵੱਲੋਂ ਤੇ ਲੋਕ ਭਲਾਈ ਸੇਵਾ ਸੁਸਾਇਟੀ ਤੇ ਮਾਨਵਤਾ ਫੈਡਰੇਸ਼ਨ ਆ, ਇਹਨਾਂ ਨੇ ਸਾਨੂੰ ਯੋਗਦਾਨ ਦਿੱਤਾ। ਅੱਜ ਅਸੀਂ ਫਾਜ਼ਿਲਕਾ ਪਿੰਡ ਕੰਨੀ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਉੱਥੇ ਅਸੀਂ ਟੈਲੀਫੋਨ ਕਰਤਾ, ਜਿੱਥੇ ਜਿੱਥੇ ਲੋੜ ਹੈਗੀ ਆ ਸਮਾਨ ਦੀ, ਉੱਥੇ ਉੱਥੇ ਅਸੀਂ ਇਹ ਸਮਾਨ ਦੇ ਕੇ ਆਉਣਾ। ਹਰ ਇੱਕ ਅਸੀਂ ਲੰਮਾ ਸਮਾਂ ਤਾਂ ਟਪਾ ਨਹੀਂ ਸਕਦੇਗੇ ਤੇ ਕੁਛ ਨਾ ਕੁਛ ਲੋਕਾਂ ਨੂੰ ਸਹਾਰਾ ਬਣ ਕੇ ਉਹਨਾਂ ਦੀ ਜਿੰਨੀ ਕੁ ਮਦਦ ਅਸੀਂ ਉਹ ਕਰਨ ਚੱਲੇ ਹਾਂ।
ਲੋਕਾਂ ਨੂੰ ਇਸ ਮਸਲੇ 'ਚ ਕੀ ਅਪੀਲ ਕਰਨਾ ਚਾਹੁੰਦੇ ਆ?
ਇਸ ਮਸਲੇ ਵਿੱਚ ਤਾਂ ਇਹੀ ਆ ਜੀ ਹੁਣ ਵੀ ਜਿਹੜਾ ਇਹ ਤਾਂ ਕੁਦਰਤੀ ਜਿਹੜਾ ਹੁਣ ਮੀਂਹ ਆਇਆ ਹੋਇਆ, ਉਹਦਾ ਕਰਕੇ ਜਿਹੜਾ ਸਾਰਾ ਨੁਕਸਾਨ ਹੋਇਆ, ਇਹ ਤਾਂ ਸਾਰਿਆਂ ਨੂੰ ਤੇ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਸਹਿਯੋਗ ਦੇ ਕੇ ਇਹਨਾਂ ਨੂੰ ਜਿਹੜਾ ਕੋਈ ਹੈਗੀ ਆ ਕਾਮਯਾਬੀ, ਇਹਨਾਂ ਨੂੰ ਪੈਰਾਂ ਸਿਰ ਕਰ ਦੇਣਾ ਚਾਹੀਦਾ। ਇਹਦਾ ਕਰਕੇ ਇਹ ਅਪੀਲ ਆ, ਹੁਣ ਗਰੀਬ ਤੋਂ ਜਾਂ ਅਮੀਰ ਤੋਂ ਜਿਹੜਾ ਬੰਦੇ ਦਾ ਉੱਥੇ ਨੁਕਸਾਨ ਹੋ ਗਿਆ, ਉਹ ਮਤਲਬ ਕਿ ਛੇਤੀ ਕਿਤੇ ਬਹਾਲ ਨਹੀਂ ਹੁੰਦਾ। ਇਹਦੇ ਤੇ ਸਾਨੂੰ ਬਹੁਤ ਦੁੱਖ ਤੇ ਬਹੁਤ ਅਫਸੋਸ, ਅੱਜ ਬਹੁਤ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ। ਚਲੋ ਅਸੀਂ ਜ਼ਿਆਦਾ ਤਾਂ ਨਹੀਂ, ਜਿੰਨੀ ਕੁ ਸਾਡੇ ਤੋਂ ਮਦਦ ਹੋ ਗਈ ਹੈ, ਅਸੀਂ ਉਹ ਲੋਕਾਂ ਤੱਕ ਜ਼ਰੂਰ ਪਹੁੰਚਾ ਕੇ ਆਵਾਂਗੇ।
ਕੀ ਕੀ ਸਮਾਨ ਲਿਜਾ ਰਹੇ ਹੋ?
ਅਸੀਂ ਅੱਜ ਆਟਾ ਤੇ ਹੋਰ ਕੋਈ ਸੁੱਕਾ ਸਮਾਨ ਆ ਖਾਣ ਪੀਣ ਵਾਲਾ, ਦਾਲ ਆ, ਬਿਸਕੁਟ ਵਗੈਰਾ, ਹੋਰ ਕੋਈ ਜਿਹੜੇ ਪਾਣੀ ਪੀਣ ਵਾਲਾ, ਮਤਲਬ ਕਿ ਇਹੋ ਜਿਹਾ ਜਿਹੜਾ ਸਮਾਨ ਆ ਸਾਰਾ ਅਸੀਂ ਉੱਥੇ ਅੱਜ ਲੈ ਕੇ ਜਾਂਦੇ ਆ। ਨਿੱਤ ਵਰਤੋਂ ਦੀ ਚੀਜ਼ ਵਾਲਾ, ਮਤਲਬ ਕਿ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਅਸੀਂ ਕਿਸੇ ਦਾ ਮਹੀਨਾ ਟਪਾਵਾਂਗੇ, 2 ਮਹੀਨੇ, ਚਲੋ ਜਿੰਨਾ ਕੁ ਅਸੀਂ ਯੋਗਦਾਨ ਕਿਸੇ ਨੂੰ ਦੇਣਾ ਹੈ, ਉਹ ਮਤਲਬ ਕਿ ਕੋਈ ਦਿਹਾੜੀ ਵਿਚਾਰਿਆਂ ਦੀ ਕੋਈ ਹਫ਼ਤਾ ਟੱਪੂਗਾ। ਇਹਦਾ ਕਰਕੇ ਦੁੱਖ ਬਹੁਤ ਆ ਜੀ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇਹ ਬੜਾ ਚੰਗਾ ਉਪਰਾਲਾ ਸਾਡੇ ਪਿੰਡ ਦੇ ਲੋਕਾਂ ਨੇ ਰਲ ਮਿਲ ਕੇ ਕੀਤਾ ਹੈ ਵੀ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਜਿੰਨਾ ਕਿਸੇ ਤੋਂ ਪਹੁੰਚ ਸੀ ਹਰ ਬੰਦੇ ਨੇ, ਕਿਸੇ ਨੇ ਆਟਾ ਦਿੱਤਾ, ਕਿਸੇ ਨੇ ਚਾਹ ਪੱਤੀ ਦਿੱਤੀ, ਕੋਈ ਕੱਪੜੇ ਵੀ ਦਿੱਤੇ ਆ, ਕੋਈ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਦਿੱਤੀਆਂ। ਜੇ ਉਹ ਰਾਸ਼ਨ ਕੋਈ ਦੇ ਸਕਦਾ ਸੀ, ਸਾਰੇ ਲੋਕਾਂ ਨੇ ਵੱਧ ਤੋਂ ਵੱਧ ਮਦਦ ਕੀਤੀ ਹੈ, ਜਿੰਨੇ ਜੋਗਾ ਕੋਈ ਸੀਗਾ। ਵੀ ਜੇ ਅਮੀਰ ਹੈ ਉਹਨੇ ਵੱਧ ਦਿੱਤਾ, ਜਿਹੜਾ ਕੋਈ ਗਰੀਬ ਉਹਨੇ ਘੱਟ ਦਿੱਤਾ, ਸਹਿਯੋਗ ਸਾਰਿਆਂ ਨੇ ਪਾਇਆ।
ਲੋਕਾਂ ਨੂੰ ਤੇ ਸਮਾਜ ਸੇਵੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਮਾਜ ਸੇਵੀਆਂ ਤੇ ਇਹ ਕਰਦੇ ਵੀ ਇਹੋ ਜਿਹੇ ਮੌਕਿਆਂ ਤੇ ਹਰ ਬੰਦੇ ਨੂੰ ਮਦਦ ਲੋੜਵੰਦਾਂ ਦੀ ਕਰਨੀ ਚਾਹੀਦੀ ਹੈ ਤੇ ਬਾਕੀ ਸਾਰੇ ਲੋਕ ਜਿਹੜੇ ਲੋੜਵੰਦ ਆ ਉਹੀ ਇਹ ਰਾਸ਼ਨ ਲੈਣ, ਦੂਜਾ ਜਿਹਦਾ ਕੋਈ ਨੁਕਸਾਨ ਨਹੀਂ ਉਹ ਨਾ ਲੈਣ ਦੀ ਕੋਸ਼ਿਸ਼ ਕਰੇ। ਜਿਹੜੇ ਹੜ੍ਹ ਪੀੜਤ ਆ, ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ, ਇਹ ਉਹਨਾਂ ਤੀਕ ਹੀ ਪਹੁੰਚਿਆ ਜਾਵੇ ਤੇ ਉਹੀ ਲੈਣ, ਇਹੀ ਮੈਂ ਬੇਨਤੀ ਕਰਨਾ।